ਹਾਂਜੀ ਦੋਸਤੋ, ਪੂਰੇ ਦਿਨ ਦਾ ਸਫ਼ਰ ਕੁਝ ਮਿੰਟਾਂ 'ਚ ਕਰਾ ਦਈਏ। ਆਓ ਤੁਹਾਨੂੰ ਆਪਣੇ ਨਾਲ ਇੱਕ ਗੇੜਾ ਜਿਹਾ ਕਢਾ ਦਈਏ। ਆਓ ਲੈ ਕੇ ਚੱਲੀਏ ਮੇਰੀਆਂ ਭਤੀਜਿਆਂ ਨੂੰ ਇੱਕ ਛੋਟੀ ਜਿਹੀ ਸਰਪ੍ਰਾਈਜ਼ ਵਿਜ਼ਿਟ ਤੇ। ਵੈਸੇ ਤਾਂ ਤੁਸੀਂ ਸਾਰੇ ਜਾਣੇ ਬਹੁਤ ਚਲਾਕ ਹੋ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿੱਥੇ ਚੱਲੇ ਆ। ਪਰ ਆਪਾਂ ਨੇ ਪੂਰੀ ਫਿਲਮ ਦੇਖਣੀ ਆ, ਐਵੇਂ ਇਕੱਲੇ ਪੋਸਟਰ ਪੂਸਟਰ ਦੇਖ ਕੇ ਨਹੀਂ ਸਰਨਾ। ਆਪਾਂ ਟਾਈਮ ਵੀ ਨਹੀਂ ਜ਼ਿਆਦਾ ਲਾਉਣਾ ਤੇ ਨਿੱਕੀਆਂ ਨਿੱਕੀਆਂ ਮਿੱਠੀਆਂ ਮਿੱਠੀਆਂ ਕਹਾਣੀਆਂ ਬੱਚਿਆਂ ਨਾਲ ਮਿਲ ਕੇ ਤੁਹਾਨੂੰ ਸੁਣਾਉਣੀਆਂ ਨੇ। ਉੱਥੇ ਅਸਲੀ ਮਿਊਜ਼ਿਕ ਆ, ਕੁਦਰਤ ਦਾ ਨਿੱਘ ਆ, ਮਨ ਦੀ ਸ਼ਾਂਤੀ ਤੇ ਸਕੂਨ ਆ। ਤੇ ਜੇ ਤੁਸੀਂ ਵੀਡੀਓ ਸਕਿਪ ਕੀਤੀ ਤਾਂ ਤੁਸੀਂ ਇਹ ਸਾਰਾ ਕੁਝ ਮਿਸ ਕਰ ਲੈਣਾ, ਇਸ ਕਰਕੇ ਬਣੇ ਵੀ ਰਹੋ। ਹੁਣ ਅਸੀਂ ਮੁੜ ਚੱਲੇ ਹਾਂ ਜੀ ਆਪਣੇ ਹੈਵਨ ਵੱਲ। ਬਿਲਕੁਲ ਸਾਹਮਣੇ ਤੁਹਾਨੂੰ ਸਾਡੀ ਡੈਸਟੀਨੇਸ਼ਨ ਦਿਖ ਜਾਣੀ ਆ। ਤੇ ਡੈਸਟੀਨੇਸ਼ਨ ਤੇ ਪਹੁੰਚਣ ਦੇ ਲਈ ਸਭ ਤੋਂ ਪਹਿਲਾਂ ਜੀ ਅਸੀਂ ਕ੍ਰਾਸ ਕਰਨਾ ਹੈ ਰੋਡ। ਤੇ ਰੋਡ ਕ੍ਰਾਸ ਕਰਦੇ ਹੀ ਰਾਈਟ ਹੈਂਡ ਸਾਈਡ ਤੁਹਾਨੂੰ ਇੱਕ ਬਹੁਤ ਸੋਹਣਾ ਜਿਹਾ ਪੋਸਟਰ ਦਿਖਣ ਵਾਲਾ, ਜਿਹਦੀ ਮੈਂ ਗੱਲ ਕਰ ਰਹੀ ਸੀ। ਦੇਖੋ ਜੀ ਦੇਖੋ, ਇਹ ਆ ਜੀ ਸਾਡਾ ਲੁਧਿਆਣਾ ਜ਼ੂ, ਜਿੱਥੇ ਅਸੀਂ ਅੱਜ ਜਾਣ ਵਾਲੇ ਹਾਂ। ਸਾਹਮਣੇ ਹੈ ਜੀ ਸਾਡਾ ਮੇਨ ਗੇਟ। ਮੇਨ ਗੇਟ ਦੇ ਉੱਪਰ ਸਬਸਕ੍ਰਾਈਬ ਲਿਖਿਆ ਦੇਖਣਾ ਨਾ ਭੁੱਲਿਓ। ਤੇ ਮੇਨ ਗੇਟ ਤੇ ਪਹੁੰਚਣ ਤੋਂ ਬਾਅਦ ਅਸੀਂ ਮੁੜਨਾ ਹੈ ਜੀ ਪਾਰਕਿੰਗ ਵੱਲ। ਪਾਰਕਿੰਗ ਵੱਲ ਜਾ ਕੇ ਗੱਡੀ ਪਾਰਕ ਕਰਨ ਤੋਂ ਬਾਅਦ ਅਸੀਂ ਲੈਣੀਆਂ ਨੇ ਟਿਕਟਸ, ਜਿਹਦੇ ਨਾਲ ਹੀ ਸਾਡੀ ਐਂਟਰੀ ਹੋਣੀ ਹੈ। ਤੇ ਟਿਕਟਸ ਲੈਣ ਤੋਂ ਬਾਅਦ ਅਸੀਂ ਅੰਦਰ ਜਾਵਾਂਗੇ। ਤੇ ਮੈਨੂੰ ਕੁਦਰਤ ਦੇ ਉੱਤੇ ਇੱਕ ਗੱਲ ਵੀ ਯਾਦ ਆ ਗਈ ਕਿ ਕੁਦਰਤ ਦੀ ਗੋਦੀ ਵਿੱਚ ਬੈਠ ਕੇ ਦੇਖੋ, ਤੁਹਾਨੂੰ ਆਪਣੇ ਬਣਾਏ ਮਹਿਲ ਹੀ ਮਿੱਟੀ ਲੱਗਣਗੇ।
Jackal, Jackal, ਗਿੱਦੜ ਆ ਖੜੇ ਨੇ ਤਿੰਨ ਚਾਰ ਚਾਰ, ਤੇ ਉਹ ਜਾਂਦਾ ਭੱਜਿਆ, ਉਹ ਗਿਆ, ਉਹ ਗਿਆ, ਉਹ ਗਿਆ, ਉਹ ਗਿਆ, ਕਿੱਥੇ ਗਿਆ ਜੀ?
ਆਊਗਾ ਗੋਲ ਗੋਲ ਜਿਹੜਾ ਕੱਢ ਰਿਹਾ ਉਹ।
ਉਹ ਦੇਖੋ ਜੀ, ਉਹ ਦੇਖੋ, ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। Jackal, yes. Japman ਜੀ, ਕੀ ਆ ਉਹ?
ਪਾਪਾ ਨੂੰ ਦੱਸੋ ਕੀ ਆ ਉਹ? Jackal.
ਹਾਂਜੀ, Jackal. ਤੇ ਸਾਡਾ ਜਾਪਮਨ ਜੀ ਵੀ ਪੂਰਾ ਵਾਚ ਕਰਦਾ ਉਹਨਾਂ ਨੂੰ, ਜੈਕਲਾਂ ਨੂੰ। ਆਹੋ, ਦੇਖ ਲਿਆ ਜੀ ਤੁਸੀਂ ਹੁਣ Jackal?
ਹਾਂਜੀ।
ਹਲੇ ਤਾਂ ਬਹੁਤ ਨੇ ਅੱਗੇ ਅੱਗੇ, ਤੇ ਤੁਸੀਂ ਆਪਣਾ
ਨੈਕਸਟ ਸਾਡੇ ਕੋਲ ਉਹ ਵਾਲੀ ਡੈਸਟੀਨੇਸ਼ਨ ਹੈ।
ਅੱਛਾ,
ਆਓ ਦੇਖਦੇ ਹਾਂ ਆਪਾਂ ਨੂੰ ਉੱਥੇ ਕੀ ਮਿਲਦਾ ਹੈ।
ਚਲੋ।
ਤੇ ਇਹ ਦੇਖੋ ਸਾਡੀ ਸੈਨਾ ਜਾ ਰਹੀ ਹੈ। ਚਲੋ ਚਲੋ ਸੈਨਾ।
ਇਹਨਾਂ ਨੂੰ ਚੱਕ ਲਵੇ ਕੋਈ, ਧਿਆਨ ਰੱਖਿਓ।
ਬਾਡੀਗਾਰਡ ਦੋ ਦੋ ਨਾਲ ਨੇ।
ਦੋ ਦੋ ਬਾਡੀਗਾਰਡ ਤਾਂ ਹੈਗੇ ਆ ਨਾਲ, ਜਿਹਦੀ ਬਾਡੀ ਉਹਨਾਂ ਨੇ ਗਾਰਡ ਕਰਨੀ ਹੈ ਨਾ, ਉਹ ਗਾਰਡ ਕਰਨ ਲਈ ਤਿਆਰ ਨਹੀਂ ਹੈਗਾ, ਕਰਵਾਉਣ ਲਈ ਸੌਰੀ। ਉਹ ਇਹਨੂੰ ਗੇੜਿਆਂ ਤੇ ਰੱਖਿਆ ਹੋਇਆ, ਇਹ ਗੇੜੇ ਹੀ ਦੇਈ ਜਾਂਦਾ। ਇਹ ਪ੍ਰੈਕਟਿਸ 'ਚ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਹੋ, ਅੱਗੇ ਤਾਂ ਕਬੂਤਰ ਤੇ ਲੂੰਬੜੀਆਂ ਹੀ ਆ, ਕੋਈ ਖਾਸ ਤਾਂ ਹੋਰ ਦੇਖ ਨਹੀਂ ਰਿਹਾ। ਉੱਪਰ ਜਾਣਾ ਜਾਪਾਨ ਜੀ ਨੇ। ਅੱਛਾ, ਚਲੋ ਬੱਚਿਓ, ਚਲੋ ਉੱਪਰ ਚਲੀਏ, ਆ ਜਾਓ। ਨਾਲ ਨਾਲ ਸਾਡੇ ਜਾਪਾਨ ਜੀ ਵੀ ਜਾਣਗੇ।
ਇੱਧਰੋਂ ਦਿਖ ਰਿਹਾ, ਆਓ ਆਓ ਆਓ।
ਹਾਂਜੀ ਹਾਂਜੀ, ਕੀ ਲੱਭਿਆ? ਓਏ ਆਹ ਦੇਖੋ, ਆਹ
ਤੁਸੀਂ ਕਲੀਅਰਲੀ ਦੇਖ ਪਾਓਗੇ ਇੱਥੋਂ।
ਕੀ ਆ ਇਹ, ਸ਼ਤਰਮੁਰਗ?
ਹਾਂਜੀ, ਮੈਂ ਵੀ, ਕਿਉਂਕਿ ਉੱਥੇ ਨਾ ਨਾਮ ਮਿਟੇ ਹੋਏ ਨੇ।
ਇੱਕ ਚੀਜ਼ ਫੜ ਸਕਦਾ ਮੈਂ? ਜੇ ਸ਼ਤਰਮੁਰਗ ਫੜ ਲਿਆ ਮੈਂ ਤੇ ਫਿਰ ਸ਼ਤਰਮੁਰਗ ਨਹੀਂ ਫੜਿਆ ਜਾਣਾ,
ਇੱਧਰ ਸ਼ਤਰਮੁਰਗ ਦਿਖਾਵਾਂ ਬੱਬੀ?
ਕਿਉਂਕਿ ਜਿਨ੍ਹਾਂ ਨੇ ਸ਼ਤਰਮੁਰਗ ਦੇਖਿਆ ਉਹਨਾਂ ਨੂੰ ਤਾਂ ਪਤਾ ਹੋਣਾ, ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਨੂੰ ਦਿਖਾ ਦਈਏ ਅਸੀਂ।
ਉਹ ਦੇਖੋ, ਖੜੇ ਹੋ,
ਇਹ ਆ ਜੀ ਸ਼ਤਰਮੁਰਗ,
ਮੈਂ ਦਿਖਾਉਂਦੀ ਹਾਂ ਇੱਕ ਮਿੰਟ।
ਦਿਖਿਆ ਸ਼ਤਰਮੁਰਗ?
ਇਹਨੂੰ ਫੜੋ, ਤੁਸੀਂ ਦੇਖ ਲਿਆ?
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਇਹਨੂੰ ਫੜੋ।
ਕਹਿੰਦੇ ਚੁੰਝ ਮਾਰ ਕੇ ਖੋਲ ਲੈਂਦਾ ਚੀਜ਼ ਨੂੰ। ਵੈਸੇ ਦੋ ਆ, ਇੱਕ ਨਹੀਂ ਹੈਗਾ।
ਉਹਦੇ ਉਹਦੇ ਉਧਰ ਦੇਖੋ, ਉਧਰ।
ਆਪਾਂ ਇਹਨਾਂ ਤੋਂ ਬਚਣਾ ਵਾ ਤੇ ਇਹਨਾਂ ਨੇ ਇਹ ਚੀਜ਼ਾਂ ਫੜਨੀਆਂ ਨੇ। ਚਲੋ, ਹੋਰ ਵੀ ਹੈਗੇ ਆ ਇੱਥੇ।
ਹਾਂਜੀ,
ਸ਼ਤਰਮੁਰਗ ਤਾਂ ਦੇਖ ਲਏ, ਹੁਣ ਕੀ ਖਾਂਦੇ ਆ, ਕੀ ਪੀਂਦੇ ਆ, ਇਹਨਾਂ ਦੀ ਕੀ ਡਾਈਟ ਆ ਇਹ ਤਾਂ ਪਤਾ ਨਹੀਂ, ਬਟ ਇਹਨਾਂ ਦੇ ਨਾਲ ਕਬੂਤਰ ਤੇ ਗਲਹਿਰੀਆਂ ਜ਼ਰੂਰ ਰਹਿੰਦੇ ਆ, ਉਹ ਮੈਂ ਦੇਖ ਲਿਆ।
Japman ਜੀ ਬੋਲੋ, ਸ਼ਤਰਮੁਰਗ, ਮੁਰਗ, ਮੁਰਗ।
ਚਲੋ ਚਲੋ,
ਵਾਓ, ਕਿੰਨੇ ਪਿਆਰੇ!
ਇਹ ਆ ਗਿਆ ਜੀ ਤੇਂਦੂਆ।
ਇਹ ਤਾਂ ਦੋ ਦੋ ਤੇਂਦੂਏ। They are not in a good position. Okay, Panthera pardus ਦਾ ਨਾਮ ਹੈ ਤੇ
ਇਹ ਤੇਂਦੂਏ ਬੈਠੇ ਗੱਲਾਂ ਮਾਰਦੇ ਆ ਰਹੇ ਆ ਪਿੱਛੇ ਪਿੱਛੇ। ਕਿੱਦਾਂ ਲੱਗ ਰਿਹਾ ਤੁਹਾਨੂੰ ਸਾਰਿਆਂ ਨੂੰ? ਤੁਹਾਨੂੰ ਕਿੱਦਾਂ ਲੱਗ ਰਿਹਾ ਜੀ? ਤੁਹਾਨੂੰ ਕਿੱਦਾਂ ਲੱਗ ਰਿਹਾ ਜੀ? ਇਹ ਵਿਚਾਰੇ ਨੂੰ ਕੁਛ ਨਹੀਂ ਵਧੀਆ ਲੱਗਦਾ।
ਐਨੇ ਕਰੋ, ਐਨੇ ਕਰੋ, ਐਨੇ ਕਰੋ। ਠੰਡ ਵੀ ਬਹੁਤ ਜ਼ਿਆਦਾ ਨਾ, ਬੱਚੇ ਪੈਕ ਕਰਨੇ ਵੀ ਜ਼ਰੂਰੀ ਨੇ।
ਹਾਂ ਹਾਂ, ਬੱਚੇ ਘਰੋਂ ਨਹੀਂ ਕੱਢਣੇ ਚਾਹੀਦੇ, ਸ਼ਿਮਲੇ ਘੁੰਮਣ ਜਾਣਾ ਚਾਹੀਦਾ ਆਪ ਹੀ ਇਕੱਲਿਆਂ ਨੂੰ। ਅੱਗੇ ਆ ਗਿਆ ਜੀ ਕਾਲਾ ਰਿੱਛ।
ਕਾਲਾ ਰਿੱਛ। ਹੁਣ ਕਾਲਾ ਰਿੱਛ ਦਿਖਾਉਣ ਤੋਂ ਪਹਿਲਾਂ ਨਾ ਚੇਤਾਵਨੀ ਜ਼ਰੂਰ ਦਿਖਾਓ ਸਾਡੇ ਦਰਸ਼ਕਾਂ ਨੂੰ।
ਹਾਂ, ਤੇ ਆਪਣੇ ਬੱਚਿਆਂ ਨੂੰ ਚੇਤਾਵਨੀ ਬੋਲ ਕੇ ਸਮਝਾ ਦਿਓ, ਕਿਉਂਕਿ ਇਹ ਖਤਰਨਾਕ ਜਗ੍ਹਾ ਵਾ। ਉਹਦਾ ਠੰਡ ਕਰਕੇ ਆਪ ਬੈਠਾ ਹੋਣਾ ਲੁੱਕ ਕੇ, ਚੇਤਾਵਨੀ ਵਾਲਾ। ਮੈਨੂੰ ਲੱਗਦਾ ਨਹੀਂ ਉਹ ਬਾਹਰ ਹੋਣਾ। ਨਹੀਂ ਜੀ ਨਹੀਂ, ਕਿਤੇ ਵੀ ਨਹੀਂ ਲੱਭ ਰਿਹਾ ਤੁਹਾਡਾ ਭਾਲੂ। ਭਾਲੂ ਸੋ ਗਿਆ, ਭਾਲੂ ਨੀਨੀ ਆਈ ਹੈ।
ਔਰ ਤੁਸੀਂ ਦੇਖੋ, ਇਹ ਰਸਤਾ ਅੱਗੇ ਬੰਦ ਹੈ, ਮਤਲਬ ਇੱਥੇ ਹਾਂਜੀ ਪ੍ਰੋਪਰ ਵਾੜ ਲੱਗੀ ਹੋਈ ਹੈ ਇੱਥੇ।
ਹਾਂ, ਕਿਉਂਕਿ ਇੱਧਰ ਬੱਚੇ ਜਾਂਦੇ ਹੋਣਗੇ ਜਾਂ ਤੰਗ ਕਰਦੇ ਹੋਣਗੇ ਜਾਨਵਰਾਂ ਨੂੰ, ਤੇ ਚੜ੍ਹਨਾ ਮਨਾ ਹੈ।
ਤਾਂ ਮੈਨੂੰ ਲੱਗਦਾ ਠੰਡ 'ਚ ਜਾਂ ਤਾਂ ਭਾਲੂ ਜੀ ਨਹੀਂ ਕਰ ਰਹੇ ਹੋਣਗੇ ਜਾਂ ਫਿਰ ਕਿਤੇ ਆਲੇ ਦੁਆਲੇ ਲੁੱਕ ਕੇ ਬੈਠੇ ਹੋਣਗੇ ਠੰਡ 'ਚ।
ਤੇ ਅਸੀਂ ਮਤਲਬ ਇਨਸਾਨਾਂ ਨਾਲੋਂ ਭਾਲੂ ਸਮਝਦਾਰ ਹੋ ਗਏ। ਠੰਡ 'ਚ ਭਾਲੂ ਨੀਨੀ ਕਰ ਰਹੇ ਆ ਤੇ ਅਸੀਂ ਭਾਲੂ ਦੇ
ਭਾਲੂ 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 ਭਾਲੂ।
ਉਹ ਅੱਗੇ ਕਬੂਤਰ।
ਚਲੋ ਹੈ ਹੀ ਨਹੀਂ, ਇਹ ਔਖਾ ਆ।
ਚਲੋ ਫੋਟੋ ਦਿਖਾ ਦਿੰਦੇ ਆ ਇਹਦੀ। ਇਹ ਵੀ ਠੰਡ ਨਾਲ ਇਕੱਠੇ ਜਿਹੇ ਹੋਏ ਬੈਠੇ ਨੇ।
ਆ ਦੇਖੋ, ਆ ਦੇਖੋ ਇੱਥੇ।
ਹਾਂ, ਅਰੇ ਕੋਈ ਖੇਡਦੇ ਵੀ ਪਏ ਨੇ, ਕੋਈ ਠੰਡ ਨਾਲ ਇਕੱਠੇ ਹੋ ਕੇ ਬੈਠੇ ਨੇ।
ਅੱਛਾ ਠੀਕ ਹੈ, ਮੈਨੂੰ ਲੱਗਦਾ ਇਹ ਉਹ ਜਾਨਵਰ ਹੈ ਜਿਹੜਾ ਖਤਰਾ ਦੇਖਦੇ ਸਾਰ ਆਪਣੇ ਨਾ ਖੰਭ ਉਹ ਕੰਡੇ 'ਚ ਕੱਢ ਲੈਂਦਾ ਬਾਹਰ ਨੂੰ।
ਕੱਢਣ ਲੱਗਿਆ, ਖਤਰਾ ਕਿਹੜਾ ਆ ਗਿਆ ਉਹਦੇ ਕੋਲ ਫਿਰ?
ਹੁਣ ਇਨਸਾਨਾਂ ਤੋਂ ਵੱਧ ਕਿਹੜਾ ਖਤਰਾ ਹੋ ਸਕਦਾ?
ਗੱਲ ਵੀ ਸਹੀ ਆ, ਤੁਸੀਂ ਸਾਈਡ ਤੇ ਹੋ ਜਾਓ ਫਿਰ, ਸ਼ਾਇਦ ਖਤਰੇ ਤੋਂ ਬਚਾਅ ਹੋ ਜੇ ਉਹਨੂੰ।
ਮੈਂ ਇਨਸਾਨਾਂ ਦੀ ਗੱਲ ਕੀਤੀ ਹੈ, ਇਨਸਾਨ ਦੀ ਨਹੀਂ ਗੱਲ ਕੀਤੀ।
ਆ ਜਾਓ ਅੱਗੇ, ਤੁਹਾਡੇ ਹੋਰ ਨਾਲ ਦੇ ਵੀ ਦਿਖਾ ਦਈਏ, ਜਿਹੜੇ ਪਾਣੀ ਜ਼ਿਆਦਾ ਪੀਂਦੇ, ਜਿਹੜੇ ਠੰਡ 'ਚ ਵੀ ਨਹਾਈ ਜਾਂਦੇ।
ਇਹ ਕੀ ਹੈ?
ਇਹ ਤਾਂ ਬਸ ਡੱਕ ਡੱਕ ਡੱਕ।
ਵਾਓ, ਹੁਣ ਸੱਚੀ ਜੀ ਦੱਸਿਓ, ਇਹਨਾਂ ਨੂੰ ਦੇਖ ਕੇ ਕਿਹਨੂੰ ਕਿਹਨੂੰ ਠਾਰੀ ਚੜ੍ਹਦੀ ਪਈ ਆ?
ਸਾਰੀ ਤਾਂ ਪਤਾ ਨਹੀਂ ਕਿਹਨੂੰ ਚੜ੍ਹਦੀ ਪਈ ਹੈ, ਬਟ ਨਹਾਉਣ ਦਾ ਦਿਲ ਪਤਾ ਨਹੀਂ ਕਿਹਦਾ ਕਰਦਾ ਪਿਆ, ਕਿਹਦਾ ਨਹੀਂ।
ਉਹਨਾਂ ਨੂੰ ਨਹਾਉਂਦੇ ਦੇਖ ਕੇ ਸੱਚੀ ਠਾਰੀ ਚੜ੍ਹਦੀ ਪਈ ਹੈ। ਉਹ ਤਾਂ ਦੇਖੋ, ਯੈਸ।
ਬੱਤਕਾਂ ਨੇ ਪੁੱਤ ਗੀਜ਼ਰ ਲਾਇਆ, ਗੀਜ਼ਰ ਲਾਇਆ ਇਹਨਾਂ ਨੇ ਨਾ। ਸਾਰੇ ਕਿੰਨੇ ਬੱਤਕ ਆ, ਟੋਲੀ ਬਣਾ ਕੇ ਬੈਠੇ ਆ ਸਾਰੇ ਇਹ।
ਵਾਓ, ਚਲੋ ਜਾ ਕੇ ਦੇਖੋ ਏਦਾਂ ਹੀ।
ਸਕੂਲ ਬੱਸ ਵੀ ਖੜੀਆਂ ਨੇ ਦੋ। ਅੱਜ ਕਿਹੜਾ ਸਕੂਲ ਹੋ ਗਿਆ? ਅੱਜ ਤਾਂ ਸੰਡੇ ਆ।
ਹਾਂ।
ਲੱਗਦਾ ਸਕੂਲਾਂ ਵਾਲੇ ਸੰਡੇ ਵੀ ਬੱਚੇ ਨੂੰ ਜੀਣ ਨਹੀਂ ਦਿੰਦੇ।
ਚਲੋ ਦੇਖੀ, ਵਾਓ, ਮੈਂ ਨਿਖਰੀਆਂ ਫਿਰਦੀਆਂ ਨੇ ਬਤਕਾਂ ਨਹਾਈਆਂ ਨੂਈਆਂ ਕਰਕੇ।
ਆਹੋ, ਇਹਨਾਂ ਦੀ ਮੰਮੀ ਲੱਭੋ ਕਿਹੜੀ ਆ, ਖਤਰਨਾਕ ਹੋਣੀ ਜਿਹੜੀ ਨਵਾਈ ਜਾਂਦੀ ਆ ਬੱਚਿਆਂ ਨੂੰ ਠੰਡ 'ਚ ਵੀ। ਆਹੀ ਲੱਗਦੀ ਆ ਕਿ ਗੋਤੇ ਜਿਹੇ ਲਵਾਉਂਦੀ ਜਿਹੜੀ।
ਦੇਖਿਓ ਇੱਕ ਮਿੰਟ, ਇਹਨਾਂ ਨੂੰ ਦੇਖਿਓ ਇੱਕ ਮਿੰਟ, ਇੱਧਰ ਆਇਓ।
ਹਾਂਜੀ।
ਆ ਦੇਖੋ, ਇੱਕ ਪੈਰ ਤੇ ਖੜੀਆਂ ਨੇ।
ਹਾਂ, ਇੱਕ ਪੈਰ ਤੇ ਤਾਂ ਖੜੀ ਹੋਣੀ ਹੈ ਕਿ ਉਹਨੂੰ ਪਨਿਸ਼ਮੈਂਟ ਮਿਲੀ ਹੋਣੀ, ਨਹਾਤੀ ਨਹੀਂ ਹੋਣੀ। ਬਿਨਾਂ ਨਹਾਤੇ ਵੀ ਤਾਂ ਪਨਿਸ਼ਮੈਂਟ ਮਿਲ ਹੀ ਜਾਂਦੀ ਹੈ। ਸਾਨੂੰ ਤਾਂ ਮਿਲਦੀ ਹੁੰਦੀ ਸੀਗੀ ਕਿ ਜੇ ਨਹਾਤੇ ਨਹੀਂ ਤਾਂ ਫਿਰ ਰੋਟੀ ਨਹੀਂ ਮਿਲਣੀ, ਜਾਂ ਤੁਹਾਨੂੰ ਕੋਈ ਹੋਰ ਚੀਜ਼ ਆ ਵੀ ਪਹਿਲਾਂ ਨਹਾਉਣਾ ਹੀ ਪੈਣਾ, ਜਾਂ ਟੀਵੀ ਨਹੀਂ ਔਨ ਕਰਨ ਦੇਣਾ।
ਚਲੋ ਆਇਓ ਅੱਗੇ ਜੀ। ਪਤਾ ਨਹੀਂ ਬੇਟਾ ਹੁਣ ਸ਼ਾਇਦ ਉਹ ਸੁਧਾਰ ਰਹੀਆਂ ਹੋਣ ਆਪਣੇ ਆਪ ਨੂੰ।
ਅਸੀਂ ਤਾਂ ਗੁੱਸੇ 'ਚ ਐਂਟੀਨਾ ਹੀ ਘੁਮਾ ਦਿੰਦੇ ਸੀ, ਫਿਰ ਅਸੀਂ ਨਹੀਂ ਦੇਖਣਾ, ਕੋਈ ਵੀ ਨਹੀਂ ਦੇਖੂਗਾ। ਆਹ ਲਓ ਜੀ, ਅੱਗੇ ਆ ਗਈਆਂ ਨੇ।
ਟੈ ਟੈ।
ਇਹ ਕੀ ਆ? ਇਹ ਆ ਹਿਰਨ, ਛੋਟੇ ਹਿਰਨ।
ਹਾਂਜੀ,
ਨਹੀਂ ਯਾਰ, ਹਿਰਨ ਤਾਂ ਨਹੀਂ ਹੈਗੇ।
ਇਹਨਾਂ ਦਾ ਨਾਮ ਵੀ ਅੱਗੇ ਲਿਖਿਆ ਹੋਇਆ ਵੈਸੇ।
ਹਾਂ, ਸਿੰਗ ਬਹੁਤ ਤਿੱਖੇ ਆ। ਜੇ ਕਿਸੇ ਨੂੰ ਨਾਮ ਇਹਨਾਂ ਦਾ ਲੱਭਿਆ ਲੁੱਭਿਆ ਦੱਸ ਦਿਓ। ਇਹ ਹੈਗੇ ਨੇ 1 2 3 4 5 6 7, 7 8 ਨੇ ਇਹ। ਖਾਸੀ ਖੁੱਲੀ ਜਗ੍ਹਾ ਵੈਸੇ ਇਹਨਾਂ ਲਈ ਤੇ।
ਚੈੱਕ ਕਰਿਓ ਜ਼ਰਾ।
एनिमल्स के ऊपर हमें जो जैपमन का ताजमहल ये दिख चुका है ब्लैक बियर। आप देख सकते हो गाइस, कितने प्यारे हिरन देख सकते हैं।
ਹਾਂ, ਵਧੀਆ ਵਧੀਆ।
दिल्ली के जू में भी अवेलेबल है, लेकिन यहाँ पर भी अवेलेबल है।
ਨਹੀਂ ਯਾਰ, ਇਹ ਬਲੈਕ ਬੀਅਰ ਪਿੱਛੇ ਲੱਗਿਆ ਹੋਇਆ ਇੱਕ ਕਹਿਣ, ਪਰ ਹੋ ਸਕਦਾ ਹੋਵੇ।
ਬਾਰਕਿੰਗ ਡੀਅਰ ਇਹਦਾ ਨੇਮ ਹੈ,
ਹੁਣ ਆਪਾਂ ਕਿੱਥੇ ਪਹੁੰਚ ਗਏ? ਬਾਰਕਿੰਗ, ਉਹ ਕੀ ਹੁੰਦਾ?
ਬਾਰਕਿੰਗ ਡੀਅਰ। ਮਤਲਬ ਹੁਣ ਜਾਂ ਤਾਂ ਭੌਂਕਣ ਵਾਲਾ ਹਿਰਨ ਹੋਊਗਾ। ਦੇਖੋ, ਬਾਰਕਿੰਗ ਦਾ ਮਤਲਬ ਬਾਰਕਿੰਗ ਸਹੀ ਹੁੰਦਾ ਹੈ।
ਇਹ ਹਿਰਨ ਮੈਨੂੰ ਤਾਂ ਬੱਚੇ ਜਿਹੇ ਲੱਗਦੇ ਸੀ।
ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ, ਦੇਖੋ, ਮੂਹਰੇ ਬੈਠਾ ਹੈ।
ਹਾਂ, ਇੱਕ ਨਹੀਂ ਹੈਗੇ, ਅੱਗੇ ਵੀ ਬਹੁਤ ਨੇ। ਮੈਨੂੰ ਲੱਗਿਆ ਦੂਜੇ ਹਿਰਨ ਨੇ ਕਿਤੇ, ਉਹ ਦੂਜੇ ਆਪਣੇ ਗਾਂ ਦੇ ਬੱਚੇ ਨੇ, ਤਾਂ ਬਛੜੇ ਬੁਛੜੇ ਨਹੀਂ ਹੈਗੇ।
ਥੋੜੇ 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 ਥੋੜੇ।
ਇਹ ਵੀ ਹਿਰਨ ਨੇ, ਇਹਨਾਂ ਦੇ ਵੀ ਸਿੰਗ ਜਿਹੇ ਨਿਕਲਦੇ ਆ। ਉਹ ਪਿੱਛੇ ਵਾਲੇ ਵੀ ਹਿਰਨ ਹੀ ਹੋਣੇ ਆ ਫਿਰ ਕਿਸੇ ਹੋਰ ਪ੍ਰਜਾਤੀ 'ਚ, ਹਨਾ?
ਹਾਂਜੀ, ਬਿਲਕੁਲ।
ਉਹਨਾਂ ਦੀ ਬਲੈਕ ਉਹ ਅਲੱਗ ਸੀਗੇ। ਓਏ ਮੋਰ, ਅੱਗੇ ਤੁਹਾਨੂੰ ਮੋਰ ਵੀ ਦਿਖਾਈਏ, ਆ ਜਾਓ।
ਵਾਓ, ਮੋਰ ਦੇਖੋ ਬੱਚੋ, ਮੋਰ। ਇਹ ਮੋਰ ਦੇ ਨਾਲ ਨਾਲ ਕੁਝ ਹੋਰ ਵੀ ਹੈ।
ਹਾਂ, ਮੋਰ ਮੋਰ,
ਇਹ ਵੀ ਹਿਰਨ, ਹਿਰਨ ਨੇ ਨਾ।
ਇਹ ਵੀ ਹਿਰਨ ਹੀ ਆ। ਹਾਂਜੀ ਹਾਂਜੀ, ਇਹ ਵੱਡੇ ਹਿਰਨ ਆ, ਉਹ ਛੋਟੇ ਆ, ਉਹਨਾਂ ਨੂੰ ਛੋਟਿਆਂ ਨੂੰ ਅੱਡ ਰੱਖਿਆ ਹੋਇਆ, ਵੱਡਿਆਂ ਨੂੰ ਅੱਡ ਰੱਖਿਆ ਹੋਇਆ।
ਨਾਮ ਪੜ੍ਹਦੇ ਇਹਨਾਂ ਦਾ, ਰੁਕੋ।
ਹਾਂਜੀ ਹਾਂਜੀ।
ਸਾਨੂੰ ਇੱਥੇ ਵੀ ਨਾਮ ਨਹੀਂ ਮਿਲ ਰਿਹਾ ਇਹਦਾ।
ਟਾਈਗਰ ਸਫਾਰੀ ਵਾਲਿਓ, ਛੋਟਾ ਜਿਹਾ ਸੁਨੇਹਾ ਤੁਹਾਨੂੰ, ਟਿਕਟਾਂ ਤੁਸੀਂ ਸਾਰਿਆਂ ਦੀ ਲੈਂਦੇ ਹੋ, ਫੈਸਿਲਿਟੀ ਵੀ ਦਿਓ ਥੋੜੀ ਜਿਹੀ। ਅਸੀਂ ਆਏ ਹਾਂ ਰਿਸਰਚ ਕਰਨ ਜਾਂ ਆਪਣੀਆਂ ਚੀਜ਼ਾਂ ਸਾਂਝੀਆਂ ਕਰਨ।
ਕਮ ਸੇ ਕਮ ਨਾਮ ਹੀ ਲਿਖ ਦਿੱਤੇ ਜਾਣ ਨਾ, ਜ਼ਿਆਦਾ ਈਜ਼ੀ ਰਹਿੰਦਾ ਹੈ ਕਿ ਜਿਹੜਾ ਫਸਟ ਟਾਈਮ ਵਿਜ਼ਿਟ ਕਰਦਾ ਉਹਨੂੰ ਤਾਂ ਪਤਾ ਨਹੀਂ ਚੱਲਣਾ ਕਿ ਕੌਣ ਨੇ ਇਹ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਾ ਜੀ ਨਾ, ਬਿਲਕੁਲ ਨਹੀਂ ਪਤਾ ਲੱਗਣਾ। ਸੋ ਡੈਡ ਤੁਸੀਂ
ਜੀ, ਫਿਜ਼ੈਂਟਸ ਔਰ ਚਕੋਰ।
ਚਕੌਰ, ਚਕੌਰ ਕੀ ਹੁੰਦਾ?
ਚਕੋਰ ਵੀ ਇੱਕ ਪੰਛੀ ਹੁੰਦਾ ਆ।
ਅੱਛਾ, ਤੇ ਆਪਣਾ ਪੰਛੀ ਵਿਚਾਰਾ ਪਿੱਛੇ ਨਾ ਰਹਿ ਜਾਵੇ।
ਅੱਛਾ, ਸਭ ਤੋਂ
ਆ ਜਾਓ ਪੰਛੀ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਜਾਓ ਦੀਦੀ ਲਾਗੇ ਜਾਓ। ਤੇ ਹੁਣ ਆਪਾਂ ਦੇਖ ਲਈਏ, ਇੱਥੇ ਦੋ ਪੰਛੀ ਨੇ, ਇਹ ਪਤਾ ਨਹੀਂ ਕਿੱਥੇ ਰੱਖੇ ਹੋਏ ਨੇ। ਇਹ ਜੰਗਲਾਂ 'ਚ ਬੰਦ ਕਰਕੇ ਰੱਖੇ ਹੋਏ ਨੇ।
ਹਾਂਜੀ, ਇਹ ਮੇ ਵੀ ਇਸ ਕਰਕੇ ਕਿਉਂਕਿ ਵੈਦਰ ਦੇਖੋ ਕਿੰਨਾ ਚੇਂਜ ਹੋ ਰਿਹਾ, ਕਿੰਨੀ ਠੰਡ ਹੋ ਰਹੀ ਆ।
ਤੇ ਪੰਛੀ ਤਾਂ ਵੈਸੇ ਹੀ ਖੁੱਲੇ ਉਹਦੇ ਵੈਦਰ 'ਚ ਹੀ ਰਹਿੰਦੇ ਆ, ਪੰਛੀਆਂ ਦਾ ਕਿਹੜਾ ਘਰ ਹੁੰਦੇ ਆ ਕੋਈ?
ਆਲਣੇ ਤਾਂ ਹੁੰਦੇ ਨੇ ਨਾ ਪੰਛੀਆਂ ਕੋਲ।
ਹਾਂ, ਤਾਂ ਆਲਣਿਆਂ ਦੇ ਵਿੱਚ ਉਹਨਾਂ ਨੇ ਮੋਮ ਦਾ ਪਲਾਸਟਿਕ ਵਾਲਾ ਲਿਫਾਫਾ ਤਾਂ ਨਹੀਂ ਲਾਇਆ ਹੁੰਦਾ?
ਉਹ ਪੰਛੀ ਜਾਂ ਜਾਨਵਰ ਹੁੰਦੇ ਨੇ ਜਿਨ੍ਹਾਂ ਨੂੰ ਖੁੱਲ੍ਹਿਆਂ 'ਚ ਰਹਿਣ ਦੀ ਆਦਤ ਹੁੰਦੀ ਆ। ਇਹ ਤਾਂ ਉਹ ਨੇ ਨਾ ਜਿਨ੍ਹਾਂ ਨੂੰ ਜ਼ੂ ਦੇ ਵਿੱਚ ਰੱਖਿਆ ਗਿਆ ਆ ਜਾਂ ਕਹਿ ਲਓ ਕੈਦ ਕਰਕੇ ਰੱਖਿਆ ਗਿਆ।
ਨਹੀਂ, ਇਕੱਲਾ ਇਨਸਾਨ ਹੀ ਜਿਹੜਾ ਕੰਕਰੀਟ ਦੇ ਵਿੱਚ ਰਹਿੰਦਾ, ਬਾਕੀ ਤਾਂ ਕੋਈ ਜਾਨਵਰ ਕੰਕਰੀਟ 'ਚ ਨਹੀਂ ਰਹਿੰਦਾ।
ਤੇ ਹੁਣ ਜੇ ਵਿਚਾਰਿਆਂ ਨੂੰ,
ਪਰਮਾਤਮਾ ਨੇ ਜਿਹੜਾ ਉਹਦਾ ਸਰੀਰ ਬਣਾਇਆ, ਸਟਰਕਚਰ ਬਣਾਇਆ ਕਿਸੇ ਵੀ ਜਾਨਵਰ ਦਾ, ਉਹ ਜਾਨਵਰ ਨੂੰ ਬਣਾਇਆ ਹੀ ਇਸ ਤਰ੍ਹਾਂ ਖੁੱਲੇ এনवायरमेंਟ 'ਚ ਰਹਿ ਸਕੇ।
ਪਰ ਹੁਣ ਆਪਾਂ ਤਾਂ ਇਹਨਾਂ ਨੂੰ ਬੰਦ ਕਰਤਾ ਨਾ, ਇਹਨਾਂ ਦੀਆਂ ਬਾਡੀਜ਼ ਤਾਂ ਹੁਣ ਉਸੇ ਨਾਲ ਹੋਣਗੀਆਂ। ਦੇਖੋ,
ਪਤਾ ਨਹੀਂ, ਅਸੀਂ ਤਾਂ ਇਹਨਾਂ ਨੂੰ ਕੈਦ ਕਰਕੇ ਪਾਪ ਖੱਟ ਰਹੇ ਹਾਂ। ਇਹ ਚਕੋਰ ਆ।
ਲੱਗਦਾ ਕੁਛ। ਤੁਸੀਂ ਸਾਊਂਡ ਸੁਣੋ ਪਹਿਲਾਂ ਤਾਂ।
ਇਹਦਾ ਕਬੂਤਰਾਂ ਦਾ ਸਾਊਂਡ ਆ, ਤੇ ਕਬੂਤਰਾਂ ਦਾ ਸਾਊਂਡ ਲੱਗਦਾ ਮੈਨੂੰ, ਗੁੜੂ ਗੁੜੂ ਦਾ ਕਬੂਤਰ ਕਰਦੇ ਹੁੰਦੇ ਆ। ਚਲੋ ਅੱਗੇ ਦੇਖੀਏ, ਅੱਗੇ ਕਬੂਤਰ ਹੈ ਕਿ ਚਿੜੀਆਂ ਕਿ ਤੋਤਾ ਮੈਨਾ।
ਨੈਕਸਟ ਦੇਖੀਏ।
ਇਹ ਆ ਕੀ ਆ?
ਓ ਵਾਓ,
ਕੁਕੜੂ ਕੁਕੜੂ।
ਇਹ ਕੁਕੜੂ ਕੁਕੜੂ ਹੋ ਸਕਦਾ
ਨਹੀਂ ਹੋ ਸਕਦਾ, ਬਟ ਕੁਛ ਤਾਂ ਹੈ।
ਯਾਰ। ਇੱਕ ਮਿੰਟ ਮੈਨੂੰ ਜਪਮਨ ਨੂੰ ਦਿਖਾਣ ਦਿਓ ਪਹਿਲਾਂ।
ਹਾਂ, ਉਹ ਤਾਂ ਜ਼ਰੂਰੀ ਆ, ਕੀ ਪਤਾ ਕੱਲ ਨੂੰ ਉਹਨੇ ਇਹਨਾਂ ਚੀਜ਼ਾਂ ਦੀ ਰਿਸਰਚ ਕਰਨੀ ਹੋਵੇ ਤੇ ਆਹ ਵੀਡੀਓ ਦੇਖ ਕੇ ਕਰਨੀ ਹੋਵੇ ਜਿਹੜੀ ਵੀਡੀਓ
देखो और रेड वाला देखो, उसमें कलर देख कितने
ਖਾਸ ਚੀਜ਼ ਹੀ ਆ। ਬੜੀ ਭੀੜ ਲਾਈ ਹੋਈ ਹੈ।
ਨਾਮ ਸਭ ਤੋਂ ਲਿਖਾ।
ਇਹ ਤਾਂ ਤੋਤਾ, ਇਹ ਨਹੀਂ ਜੀ ਤੋਤੇ,
ਅੱਛਾ, ਮਿੱਠੂ ਤੋਤਾ,
ਮਿੱਠੂ ਤੋਤਾ, ਮਿੱਠੂ ਤੋਤਾ, ਇੱਕ ਮਿੱਠੂ
ਇਹ ਤਾਂ ਮਿੱਠੂ ਤੋਤਾ। ਜਪਮਨ ਜੀ, ਕਿਹੜਾ ਤੋਤਾ ਹੈ ਇਹ? ਵੀ ਦੰਦੀ ਵੱਢਦੇ ਆ। ਇਹ ਕਿਹੜਾ ਤੋਤਾ ਜੀ? ਤੋਤਾ ਗ੍ਰੀਨ ਕਲਰ ਤੋਤਾ, ਮਿੱਠੂ ਤੋਤਾ।
ਮਿੱਠੂ ਤੋਤਾ, ਮਿੱਠੂ ਤੋਤਾ।
ਦੋ ਤੋਤੇ ਨੇ, ਇੱਕ ਅੰਦਰ ਵੀ ਹੈ।
ਹੋ ਰਿਹਾ, ਪਾਣੀ ਪੀ ਲਿਆ। ਚਲੋ ਨੈਕਸਟ ਦੇਖੀਏ।
ਓਏ, ਹਰੇਕ ਉਹਦੇ ਨਾਲ ਪੰਛੀਆਂ ਦੇ ਨਾਲ ਗਲਹਿਰੀਆਂ ਦੋਸਤੀ ਪਾਈ ਫਿਰਦੀਆਂ, ਗਲਹਿਰੀਆਂ ਨੂੰ ਵਧੀਆ ਖਾਣ ਨੂੰ ਮਿਲਦਾ।
ਵਾਓ, ਤੁਸੀਂ ਚਿੜੀਆਂ ਦੇ ਕਲਰ ਦੇਖੋ, ਦੇਖੋ।
ਵਾਓ, ਉਹ ਦੇਖੋ, ਤਾਂ ਕਰ ਦਿਆ।
ਵਾਓ, ਸਾਰੇ ਆਲਣੇ ਨੇ ਅੰਦਰ, ਪਾਣੀਆਂ ਵਾਸਤੇ ਮਟਕੇ ਵੀ ਟੰਗੇ ਹੋਏ ਨੇ। ਯੈਸ।
ਪਾਣੀ ਕੀ ਆ ਲਾਈ ਪਾਣੀ ਕੀ ਆ।
ਉਹ ਚੀਜ਼ੀਆਂ ਵੀ ਨੇ, ਉਹ ਦੇਖੋ ਨੀਚੇ ਪਈਆਂ।
ਉਹ ਵਾਲੀ ਕਿੰਨੀ ਵਧੀਆ ਵਾ, ਬਲੂ ਵਾਲੀ ਹੈ ਨਾ।
ਅੱਛਾ, ਨੋਟ ਕਰੋ, ਚਿੜੀਆਂ ਸਬਜ਼ੀਆਂ ਵੀ ਖਾਂਦੀਆਂ ਨੇ।
ਹਾਂ।
ਚਿੜੀਆਂ ਵੈਜੀਟੇਰੀਅਨ ਹੁੰਦੀਆਂ ਨੇ।
ਦਾਣੇ, ਸਬਜ਼ੀਆਂ।
ਹੋਰ ਕੀ ਖਾਣਾ ਉਹਨਾਂ ਨੇ?
ਨੋ ਕੈਕਟਸ ਬੂਟ। ਹਾਂ, ਇਹ ਹੱਡੀ ਵਾਲਾ ਬੂਟ ਹੈ। ਬੂਟ ਇੱਥੇ ਬੂਟ ਲੈਤੇ ਆ। ਗਿਰਿਆ ਹੋਇਆ। ਨੋ ਨੋ ਹੱਥ ਲਗਾਣਾ। ਚੱਪਲ ਚੱਪਲ। ਉਹ ਦੇਖੋ ਚਿੜੀ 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 ਚਿੜੀ। ਉਹ ਦੇਖ। ਉਹ ਚਿੜੀ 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 ਚਿੜੀ। ਚੱਲ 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 ਰੇਲ ਗੱਡੀ ਰੇਲ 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 ਗੱਡੀ
ਚੱਲ ਭੱਜ, ਚੱਲ ਭੱਜ।
ਰੇਲ ਗੱਡੀ ਰੇਲ ਗੱਡੀ ਰੇਲ ਗੱਡੀ ਰੇਲ ਗੱਡੀ ਗੱਡੀ ਰੇਲ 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 ਗੱਡੀ ਰੇਲ। ਚੁਕ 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 ਚੁਕ।
ਜੀ, ਫਿਰ ਦੱਸੋ ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ?
ਮੇਰਾ ਐਕਸਪੀਰੀਅੰਸ ਕਿ ਤੁਹਾਡਾ ਐਕਸਪੀਰੀਅੰਸ ਕਿ ਸਾਡਾ ਸਾਰਿਆਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਪਹਿਲਾਂ ਤੁਹਾਡੇ ਬਾਰੇ ਜਾਣੀਏ।
ਮੇਰਾ ਤਾਂ ਐਕਸਪੀਰੀਅੰਸ ਆਲਵੇਜ਼ ਮੈਨੂੰ ਨੇਚਰ 'ਚ ਆ ਕੇ ਬਹੁਤ ਵਧੀਆ ਲੱਗਦਾ, ਮੈਨੂੰ ਪਿਆਰ ਹੀ ਫੀਲ ਹੁੰਦਾ ਕਿਉਂਕਿ ਨੇਚਰ ਨਾਲ ਇੱਕ ਪਿਆਰ ਹੈ, ਗ੍ਰੀਨਰੀ ਨਾਲ, ਦਰਖਤਾਂ ਨਾਲ, ਹਵਾ ਨਾਲ, ਸਾਫ਼ ਸੁਥਰੀ ਹਵਾ ਨਾਲ। ਤੇ ਵੈਸੇ ਹੀ ਜਿੱਥੇ ਇਦਾਂ ਦਾ এনवायरमेंਟ ਹੁੰਦਾ ਉੱਥੇ ਆ ਕੇ ਵੈਸੇ ਹੀ ਬਹੁਤ ਸੋਹਣਾ ਲੱਗਦਾ। ਤੁਹਾਨੂੰ ਕਿੱਦਾਂ ਦਾ ਲੱਗਿਆ ਤੁਸੀਂ ਦੱਸੋ?
ਤੁਸੀਂ ਸ਼ਾਇਦ ਮੇਰੇ ਪਿੱਛੇ ਪੰਛੀਆਂ ਦੀ ਆਵਾਜ਼ਾਂ ਸੁਣ ਪਾ ਰਹੇ ਹੋਵੋਗੇ।
ਹਾਂਜੀ।
ਤੇ ਇਸ ਟਾਈਮ ਇਸ ਜਗ੍ਹਾ ਦੇ ਉੱਪਰ ਜਿੰਨਾ ਸਕੂਨ ਮਹਿਸੂਸ ਹੋ ਰਿਹਾ ਨਾ, ਉਹ ਜਿਹੜੀ ਸਾਡੀ ਲਾਈਫ ਅੱਜ ਇੰਨੀ ਬਿਜ਼ੀ ਹੋ ਚੁੱਕੀ ਆ, ਭੱਜ ਦੌੜ ਚ, ਪੀ ਪਾ ਪੀ ਪਾ ਚ ਇੰਨੇ ਅਸੀਂ ਬਿਜ਼ੀ ਹੋ ਗਏ ਹਾਂ, ਸ਼ਾਇਦ ਅਸੀਂ ਆਹ ਚੀਜ਼ ਬਹੁਤ ਮਿਸ ਕਰਦੇ ਹੋਵਾਂਗੇ।
ਸਾਡੀ ਚਾਈਲਡਹੁੱਡ ਦੀਆਂ ਮੈਮਰੀ ਸ਼ਾਇਦ ਇਸ ਚੀਜ਼ ਨਾਲ ਕਾਫੀ ਹੱਦ ਤੱਕ ਜੁੜੀਆਂ ਹੋਣਗੀਆਂ।
ਸਾਨੂੰ ਨਾ ਵੈਸੇ ਹੀ ਆਦਤਾਂ ਪੈ ਗਈਆਂ ਹੁਣ ਨਾ, ਅਸੀਂ ਮਾੜਾ ਜਿਹਾ ਕਿਤੇ ਬਿਮਾਰ ਹੁੰਨੇ ਆ ਤਾਂ ਅਸੀਂ ਡਾਕਟਰ ਕੋਲ ਭੱਜਦੇ ਆ, ਜਾਂ ਸਾਨੂੰ ਕੋਈ ਵੀ ਪਰੇਸ਼ਾਨੀ ਹੁੰਦੀ ਆ। ਡਿਪਰੈਸ਼ਨ ਦੀ ਪ੍ਰੋਬਲਮ ਅੱਜ ਦੇ ਟਾਈਮ 'ਚ ਬਹੁਤ ਵੱਡੀ ਪ੍ਰੋਬਲਮ ਆ। ਹਰ ਇੱਕ ਨੂੰ ਡਿਪਰੈਸ਼ਨ, ਸਰਵਾਈਕਲ ਜਾਂ ਇਦਾਂ ਦੀਆਂ ਜਿਹੜੀਆਂ ਬੀਪੀ ਦੀਆਂ ਪ੍ਰੋਬਲਮਸ ਨੇ, ਇਹ ਬਹੁਤ ਵੱਡੇ ਲੈਵਲ ਤੇ ਇਹਨਾਂ ਦਾ ਬਿਜ਼ਨਸ ਆ ਇੰਡੀਆ 'ਚ। ਇੰਡੀਆ 'ਚ ਕੀ, ਆਲ ਓਵਰ ਵਰਲਡ 'ਚ ਹੀ ਹੋ ਰਿਹਾ। ਉਹਦਾ ਮੇਨ ਕਾਰਨ ਇੱਕ ਤਾਂ ਇਹ ਹੈ ਕਿ ਅਸੀਂ ਕੰਕਰੀਟ ਨਾਲ ਜੁੜ ਗਏ, ਅਸੀਂ ਕੰਕਰੀਟ ਦੇ ਘਰਾਂ ਵਿੱਚ ਰਹਿਣ ਲੱਗ ਗਏ। ਸਾਨੂੰ ਉਸ ਹਵਾ ਦਾ, ਉਸ ਤਾਰਿਆਂ ਦਾ, ਜਿਹੜੇ ਖੁੱਲੇ ਅਸਮਾਨ ਦੇ ਵਿੱਚ, ਸਾਫ਼ ਅਸਮਾਨ ਦੇ ਵਿੱਚ ਤਾਰਿਆਂ ਦਾ ਚਾਨਣ ਜਿਹਾ ਹੁੰਦਾ, ਉਹ ਸਾਨੂੰ ਬੰਦ ਹੀ ਹੋ ਗਿਆ, ਕਿਉਂਕਿ ਅਸੀਂ ਤਾਰਿਆਂ ਦੀ ਛਾਵੇਂ ਸੌਣਾ ਬੰਦ ਹੋ ਗਏ, ਖਾਸ ਕਰਕੇ ਸ਼ਹਿਰਾਂ ਵਾਲੇ ਜਾਂ ਫਲੈਟਾਂ ਵਾਲੇ, ਜਾਂ ਅਸੀਂ ਸਿਟੀ ਵਿੱਚ ਜਿੱਦਾਂ ਰਹਿੰਦੇ ਆ।
ਬੰਦ ਹੋ ਗਏ।
ਤਾਂ ਉਹਨਾਂ ਚੀਜ਼ਾਂ ਨੂੰ ਅਸੀਂ ਦੇਖੀਏ ਕਿ ਅਸੀਂ ਆਹ ਜਗ੍ਹਾ, ਜਿੱਦਾਂ ਹੁਣ ਅੱਜ ਇੱਥੇ ਪੰਛੀਆਂ ਦੀਆਂ ਆਵਾਜ਼ਾਂ ਨੇ, ਅਸੀਂ ਟੀਵੀ ਦਾ ਮਿਊਜ਼ਿਕ ਜਾਂ ਗੱਡੀ 'ਚ ਲਾ ਕੇ ਉੱਚੀ ਉੱਚੀ ਬੇਸ ਲਾ ਕੇ ਜਾਂ ਡੀਜ਼ਿਆਂ ਦੇ ਮਿਊਜ਼ਿਕ ਤੇ ਵਿਆਹਾਂ 'ਚ ਨੱਚਦੇ ਆ, ਪਰ ਅਸੀਂ ਐਦਾਂ ਦਾ ਮਿਊਜ਼ਿਕ ਜਿਹੜਾ ਸ਼ਾਂਤਮਈ ਮਿਊਜ਼ਿਕ ਆ, ਉਹਨੂੰ ਤਾਂ ਨਹੀਂ ਸੁਣਦੇ ਨਾ ਅੱਜ ਦੀ ਡੇਟ 'ਚ।
ਬਿਲਕੁਲ ਵੀ ਨਹੀਂ। ਅਸੀਂ ਬਹੁਤ ਘੱਟ ਆ ਹਨਾ, ਕੱਟ ਆਫ ਹੋ ਗਏ ਆ। ਫਿਰ ਜਦੋਂ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੇ, ਸਾਨੂੰ ਸਾਡਾ ਬਚਪਨ ਯਾਦ ਆਉਂਦਾ। ਸਾਰੇ ਆਪਣੇ ਬਚਪਨਾਂ 'ਚ ਨਾਨਕੇ ਗਏ ਨੇ, ਦਾਦਕੇ ਗਏ ਨੇ, ਤੇ ਉਦੋਂ ਆਹ ਵਾਲੀਆਂ ਫੀਲਿੰਗਸ ਅਸੀਂ ਸਾਰਿਆਂ ਨੇ ਨਾ ਮਹਿਸੂਸ ਕੀਤੀਆਂ ਹੋਈਆਂ ਨੇ। ਤੇ ਅਸੀਂ ਆਪਣੇ ਵਿਊਅਰਸ ਨੂੰ ਦੱਸ ਦਈਏ ਕਿ ਇੱਥੇ ਆਉਣਾ ਬਹੁਤ ਈਜ਼ੀ ਆ। ਲੁਧਿਆਣੇ ਦੇ ਬਿਲਕੁਲ, ਮਤਲਬ ਐਦਾਂ ਵੀ ਨਹੀਂ ਕਿ ਹਾਈਡ ਵਾਲੀ ਜਗ੍ਹਾ ਦੇ ਉੱਤੇ ਲੁਕਿਆ ਹੋਇਆ। ਜਦੋਂ ਅਸੀਂ ਲੁਧਿਆਣਾ ਜਲੰਧਰ ਸਟੇਟ ਹਾਈਵੇ ਤੇ ਨਿਕਲਦੇ ਆ ਤਾਂ ਇਹ ਦੂਰੋਂ ਹੀ ਦਿਖ ਜਾਂਦਾ ਆ।
ਇਹ ਨਾਮ ਆ ਟਾਈਗਰ ਸਫਾਰੀ। ਹੁਣ ਟਾਈਗਰਸ ਅੱਜ ਦੀ ਡੇਟ 'ਚ ਤਾਂ ਹੈ ਨਹੀਂ ਗੇ। ਅੱਜ ਦੀ ਡੇਟ 'ਚ ਤਾਂ ਟਾਈਗਰ ਇੱਥੇ ਜੋ ਵੀ ਪਹਿਲਾਂ ਸੀਗੇ, ਪਹਿਲਾਂ ਵਿਜ਼ਿਟ ਵੀ ਕਰਾਉਂਦੇ ਹੁੰਦੇ ਸੀਗੇ, ਉਹ ਹੁਣ ਬੰਦ ਹੋ ਚੁੱਕਾ ਹੈ।
ਬੰਦ ਹੋ ਗਈ ਹੈ।
ਤੇ ਟਾਈਗਰ ਸਫਾਰੀ ਇਹਨੂੰ ਕਹਿੰਦੇ ਆ। ਤੁਸੀਂ ਜ਼ੂ ਭਰ ਲਓ, ਟਾਈਗਰ ਸਫਾਰੀ ਭਰ ਲਓ, ਚਿੜੀਆਘਰ ਭਰ ਲਓ, ਤੇ ਤੁਹਾਨੂੰ ਬਾਈਪਾਸ ਤੋਂ ਪਹਿਲਾਂ ਜਾਂ ਲਾਡੋਵਾਲ ਟੋਲ ਪਲਾਜ਼ੇ ਤੋਂ ਪਹਿਲਾਂ, ਸੌਰੀ, ਬਾਈਪਾਸ ਕ੍ਰਾਸ ਕਰਕੇ ਆ, ਮੈਂ ਵੀ ਗਲਤ ਕਹਿ ਗਿਆ।
<laughs>
ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਅੱਜ ਕੱਲ ਦਾ ਗੂਗਲ ਮੈਪ ਆ ਜਾਂ ਹੋਰ ਬਹੁਤ ਫੈਸਿਲਿਟੀਜ਼ ਨੇ, ਤੁਸੀਂ ਸਰਚ ਕਰ ਸਕਦੇ ਹੋ।
ਬਿਲਕੁਲ।
ਬਾਕੀ ਤੁਹਾਨੂੰ ਨਾ ਇੱਥੇ ਦੀ ਮੈਂ ਚੀਜ਼ਾਂ ਦੱਸਦਾ, ਜਦੋਂ ਤੁਸੀਂ ਆਉਂਦੇ ਹੋ ਤਾਂ ਪਾਰਕਿੰਗ ਬਹੁਤ ਅੱਛੀ ਹੈ ਇੱਥੇ। ਤੁਸੀਂ ਆਪਣੇ ਬਾਈ ਕਾਰ ਆਉਂਦੇ ਹੋ ਜਾਂ ਤੁਸੀਂ ਬਾਈ ਬੱਸ ਜਾਂ ਕਿਸੇ ਹੋਰ ਚੀਜ਼ ਤੇ ਵੀ ਆਉਂਦੇ ਹੋ, ਤਾਂ ਤੁਹਾਨੂੰ ਕਨਵੀਨੀਅੰਸ ਮਿਲ ਜੂਗੀ, ਕਨਵੈਂਸ ਮਿਲ ਜੂਗੀ, ਉਹਦੇ ਲਈ ਤੁਹਾਨੂੰ ਜ਼ਿਆਦਾ ਦਿੱਕਤ ਨਹੀਂ ਹੋਏਗੀ। ਮੇਨ ਰੋਡ ਤੋਂ ਤੁਸੀਂ ਜਿੱਦਾਂ ਹੀ ਐਂਟਰ ਕਰੋਗੇ ਤਾਂ ਇੱਥੇ ਆਟੋਜ਼ ਵਗੈਰਾ ਜਾਂ ਈ ਰਿਕਸ਼ਾਸ ਵਗੈਰਾ ਮਿਲ ਜਾਂਦੇ ਆ, ਤੇ ਫਿਰ ਅੰਦਰ ਆ ਕੇ
ਔਰ ਮੇਨ ਰੋਡ ਤੋਂ ਵੀ ਅੰਦਰ ਜ਼ਿਆਦਾ ਹੈ ਨਹੀਂਗਾ। ਜੇ ਮੈਂ ਕਹਾਂ ਵਾਕਿੰਗ ਡਿਸਟੈਂਸ ਵੀ ਤੁਹਾਡਾ ਵਿਦਨ, ਮਤਲਬ ਤੁਸੀਂ 5 ਮਿੰਟ ਦਾ ਹੀ ਆ ਤੁਹਾਡਾ ਵਾਕਿੰਗ ਡਿਸਟੈਂਸ, ਤੁਸੀਂ 5 ਮਿੰਟ ਚ ਅੰਦਰ ਪਹੁੰਚ ਜਾਓਗੇ ਪਾਰਕਿੰਗ ਤੱਕ।
ਹਾਂ, ਤੁਸੀਂ ਵਾਕਿੰਗ ਤੇ ਵੀ ਆ ਸਕਦੇ ਹੋ। ਹਾਂ, ਤਾਂ ਤੁਸੀਂ ਅੰਦਰ ਆ ਕੇ ਜਿੱਦਾਂ ਅਸੀਂ ਤੁਹਾਨੂੰ ਅੱਗੇ ਵੀਡੀਓ 'ਚ ਕੁਛ ਚੀਜ਼ਾਂ ਨੋਟ ਤੁਸੀਂ ਪਹਿਲਾਂ ਦੇਖੀ ਹੋਣੀ ਆ ਕਿ ਆਂਦੇ ਹੀ ਅਸੀਂ ਪਹਿਲਾਂ ਕੁਝ ਜਾਨਵਰ ਜਿੱਦਾਂ ਕਿ Jackal ਸੀ, ਉਸ ਤੋਂ ਬਾਅਦ ਅੱਗੇ ਕਾਲਾ ਰਿੱਛ ਸੀ, ਜਾਂ ਰਿੱਛ ਦੀਆਂ ਹੀ ਹਿਰਨ ਦੀਆਂ 4-5 ਕਿਸਮਾਂ ਹੈਗੀਆਂ ਨੇ।
ਕਾਲਾ ਰਿੱਛ ਸੀ, ਕੈਟਾਗਰੀਜ਼ ਨੇ।
ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਤੇਂਦੂਆ, ਦੋ ਤੇਂਦੂਏ ਅਸੀਂ ਦੇਖੇ ਆ, ਤੁਸੀਂ ਦੇਖ ਸਕਦੇ ਹੋ, ਤੇ ਦੋ ਤੇਂਦੂਏ ਸੀਗੇ। ਫਿਰ ਉਸ ਤੋਂ ਅੱਗੇ ਆ ਕੇ ਜਿੱਦਾਂ ਹੁਣ ਅਸੀਂ ਤੁਸੀਂ ਪਿੱਛੇ ਦੇਖ ਰਹੇ ਹੋ ਸਾਡੇ, ਤਾਂ ਪੰਛੀਆਂ ਦੇ ਬਹੁਤ ਤੁਹਾਨੂੰ ਤਿੰਨ ਚਾਰ ਕਿਸਮਾਂ ਮਿਲ ਜਾਣਗੀਆਂ, ਜਿੱਥੇ ਕਾਫੀ ਤਰੀਕੇ ਦੀਆਂ ਮਤਲਬ ਪੰਛੀ ਨੇ, ਜਿਹ 'ਚ ਚਿੜੀਆਂ ਹੋ ਗਈਆਂ ਜਾਂ ਤੋਤੇ ਹੋ ਗਏ, ਮੈਨਾ ਹੋ ਗਈਆਂ।
ਕਿਸਮਾਂ ਮਿਲ ਜਾਣਗੀਆਂ। ਅੱਧਿਆਂ ਦੇ ਸਾਨੂੰ ਨਾਮ ਵੀ ਨਹੀਂ ਪਤਾ ਲੱਗੇ।
ਹਾਂ, ਇਹ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਜਿਹੜਾ ਤੁਹਾਡਾ ਚਿੜੀਆਘਰ ਦਾ ਪ੍ਰਸ਼ਾਸਨ ਆ ਵੀ ਇਹ ਕਰ ਸਕਦਾ, ਇਹ 'ਚ ਥੋੜ੍ਹੀ ਜਿਹੀ ਕਿ ਅਪਡੇਸ਼ਨ ਕਰ ਸਕਦਾ, ਕਿਉਂਕਿ ਜਿਹੜੇ ਹੁਣ ਇੰਨੀ ਦੂਰੋਂ ਆਉਂਦੇ ਆ ਜਾਂ ਜਿਹਨਾਂ ਤੱਕ ਅਸੀਂ ਇਹ ਗੱਲਾਂ ਪਹੁੰਚਾਉਣੀਆਂ ਨੇ ਤੁਹਾਡੇ ਤੱਕ, ਤਾਂ ਇਹ ਗੱਲਾਂ ਤੁਹਾਡੇ ਤੱਕ ਤਾਂ ਪਹੁੰਚ ਸਕਦੀਆਂ ਜੇ ਸਾਡੇ ਕੋਲ ਪੂਰੀ ਇਨਫੋਰਮੇਸ਼ਨ ਹੋਵੇ, ਕਿਉਂਕਿ ਪੰਛੀਆਂ ਨੂੰ ਦੇਖ ਕੇ ਅਸੀਂ ਇੰਨੇ ਐਕਸਪਰਟ ਨਹੀਂ ਹੈਗੇ, ਪੰਛੀਆਂ ਨੂੰ ਦੇਖ ਕੇ ਹੀ ਅਸੀਂ ਤੁਹਾਨੂੰ ਉਹਦੀ ਐਗਜ਼ੈਕਟਲੀ ਜੋ ਵੀ ਹੈਗਾ ਡਿਟੇਲ ਦੇ ਸਕੀਏ।
ਖੈਰ,
ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਦੇ ਜਿਹੜਾ ਮੇਨ ਇੱਥੇ ਦੇ ਪ੍ਰਸ਼ਾਸਨ ਆ ਜਾਂ ਇੱਥੇ ਦੀ ਕਮੇਟੀ ਆ, ਉਹਨਾਂ ਤੱਕ ਜੇ ਸਾਡੀ ਗੱਲ ਪਹੁੰਚੇ ਤਾਂ ਅਸੀਂ ਇਹੀ ਰਿਕੁਐਸਟ ਕਰਾਂਗੇ ਕਿ ਤੁਸੀਂ ਫਸਟ ਆਫ ਆਲ ਤਾਂ ਪਹਿਲਾਂ ਜਿਹੜੇ ਜਿੰਨੀਆਂ ਵੀ ਇੱਥੇ ਜੋ ਵੀ ਪ੍ਰਜਾਤੀਆਂ ਰੱਖੀਆਂ ਹੋਈਆਂ ਜਾਨਵਰਾਂ ਦੀਆਂ, ਉਹਨਾਂ ਦੇ ਜਿਹੜੇ ਮੇਨ ਨੇਮ ਬੋਰਡ ਨੇ ਉਹ ਸਾਰੇ ਖਰਾਬ ਹੋ ਗਏ ਨੇ, ਹਨਾ, ਵਾਈਟ ਹੋ ਗਏ ਨੇ ਜਾਂ ਬਹੁਤ ਖਤਮ ਹੋ ਗਏ ਨੇ ਹੁਣ। ਜਾਂ ਤਾਂ ਤੁਸੀਂ ਬਹੁਤ ਪਹਿਲਾਂ ਲਾਏ ਹੋਣੇ ਆ ਜਾਂ ਟਾਈਮ ਹੋ ਗਿਆ, ਹੁਣ ਉਹਨਾਂ ਨੂੰ ਤੁਹਾਨੂੰ ਅਪਡੇਟ ਕਰਨ ਦੀ ਲੋੜ ਹੈ। ਉਹਨਾਂ ਤੇ ਉਹਨਾਂ ਦੀ ਪੂਰੇ ਨਾਮ, ਐਟਲੀਸਟ ਨਾਮ ਤਾਂ ਹੋਣ ਉਹਨਾਂ ਦੇ, ਜਾਂ ਉਹਨਾਂ ਦੀ ਬੇਸਿਕ ਜਿਹੜੀਆਂ ਉਹ ਹੁੰਦੀਆਂ ਚੀਜ਼ਾਂ ਉਹ ਤਾਂ ਹੋਣ ਕਿ ਸਾਡੇ ਨਾਲ ਬੱਚੇ ਆਏ ਆ ਤਾਂ ਅਸੀਂ ਬੱਚਿਆਂ ਨੂੰ ਦੱਸ ਤਾਂ ਸਕੀਏ ਕਿ ਆਹ ਪੰਛੀ ਹੈ, ਇਹਦੀ ਇੰਨੀ ਲਾਈਫ ਹੈ, ਇਹਦਾ ਮਤਲਬ ਕਿ ਜੋ ਵੀ ਆਪਾਂ ਉਹਨੂੰ ਐਕਸਪਲੇਨ ਕਰ ਸਕੀਏ।
ਹਾਲਾਂਕਿ ਇਹ ਚਿੜੀਆਘਰ ਜੇ ਅਸੀਂ ਇਹਨੂੰ ਕੰਪੈਰੀਜ਼ਨ ਕਰੀਏ ਇਹਦਾ ਕਿ ਹੋਰ ਜਿਹੜੇ ਨੈਸ਼ਨਲ ਲੈਵਲ ਦੇ ਨੇ, ਆਪਾਂ ਛੱਤਬੀੜ ਦੀ ਗੱਲ ਕਰ ਲੈਂਦੇ ਆ ਜਾਂ ਹੋਰ ਜਿਹੜੇ ਵੀ ਹੈਗੇ ਨੇ, ਉਹਨਾਂ ਦੇ ਮੁਕਾਬਲੇ ਬਹੁਤ ਛੋਟਾ ਹੈ, ਨੋ ਡਾਊਟ। ਤੁਸੀਂ ਵੀਡੀਓ 'ਚ ਵੀ ਦੇਖ ਲਓਗੇ ਕਿ ਜ਼ਿਆਦਾ ਮਤਲਬ ਹੈ ਨਾ, ਹੈ ਨਹੀਂਗਾ ਦੇਖਣ ਨੂੰ, ਪਰ ਮੈਨੂੰ ਲੱਗਦਾ ਇਹ ਫੈਮਲੀਜ਼ ਦੇ ਲਈ ਜਾਂ ਬੱਚਿਆਂ ਦੇ ਲਈ ਹੈ ਨਾ ਇੱਕ ਪਰਫੈਕਟ ਪਿਕਨਿਕ ਸਪੌਟ ਜ਼ਰੂਰ ਆ,
ਪਿਕਨਿਕ ਸਪੋਟ ਵੀ ਕਹਿ ਸਕਦੇ ਆ ਜਾਂ ਹੋਰ ਆਪਾਂ,
ਕਿਉਂਕਿ ਨੇਚਰ ਦੇ ਨਾਲ ਜੁੜਨ ਦਾ ਇਸ ਤੋਂ ਵਧੀਆ ਮੌਕਾ ਨਹੀਂ ਹੋ ਸਕਦਾ, ਜੇ ਤੁਹਾਨੂੰ ਪ੍ਰੋਪਰ ਸ਼ਾਂਤੀ ਵੀ ਮਿਲ ਰਹੀ ਆ ਤੇ ਤੁਹਾਨੂੰ ਕੁਝ ਦੇਖਣ ਨੂੰ ਵੀ ਮਿਲ ਰਿਹਾ। ਏਦਾਂ ਨਹੀਂ ਕਿ ਤੁਸੀਂ ਬੋਰ ਹੋ ਕੇ ਜਾ ਰਹੇ ਹੋ, ਨਹੀਂ, ਕੁਝ ਸਿੱਖ ਕੇ ਜਾ ਰਹੇ ਹੋ।
ਹਾਂ, ਕਿਉਂਕਿ ਤੁਸੀਂ ਵੈਸੇ ਵੀ ਆਪਾਂ ਨਾ ਘਰਾਂ ਚੋਂ ਨਿਕਲਦੇ ਤਾਂ ਕੰਕਰੀਟ ਚੋਂ ਨਿਕਲਦੇ ਹਾਂ, ਕੰਕਰੀਟ 'ਚ ਹੀ ਵੜ ਜਾਂਦੇ ਹਾਂ, ਤਾਂ ਮਾਲ 'ਚ ਚਲੇ ਜਾਂਦੇ ਹਾਂ, ਜਾਂ ਮਾਲ 'ਚੋਂ ਨਿਕਲਦੇ ਹਾਂ ਥੀਏਟਰ 'ਚ ਵੜ ਜਾਂਦੇ ਹਾਂ, ਥੀਏਟਰ 'ਚੋਂ ਵੜਦੇ ਹਾਂ, ਨਿਕਲਦੇ ਹਾਂ, ਫਿਰ ਘਰਾਂ 'ਚ ਆ ਜਾਂਦੇ ਹਾਂ।
ਬਿਲਕੁਲ।
ਸਾਨੂੰ ਖੁੱਲ੍ਹੇ ਇਨਵਾਇਰਮੈਂਟ ਨੂੰ ਆਪਾਂ ਮਤਲਬ ਜੀਣ ਦਾ, ਜਾਂ ਪਾਰਕਾਂ 'ਚ ਜਾ ਸਕਦੇ ਹਾਂ ਅਸੀਂ, ਜਾਂ ਇੱਦਾਂ ਦੀ ਜਗ੍ਹਾ 'ਤੇ ਆ ਸਕਦੇ ਹਾਂ ਜਿੱਥੇ ਪੰਛੀਆਂ ਦੀ ਆਵਾਜ਼ਾਂ ਬਹੁਤ ਸੋਹਣੀਆਂ ਸੁਣਾਈ ਦਿੰਦੀਆਂ ਨੇ, ਐਕਚੁਅਲ ਮਿਊਜ਼ਿਕ ਸੁਣਾਈ ਦਿੰਦਾ, ਜਿੱਥੇ ਮੈਨੂੰ ਤਾਂ ਬਹੁਤ ਸ਼ਾਂਤੀ ਮਿਲਦੀ ਹੈ। ਮੈਂ ਇਹ ਕਹਿ ਸਕਦਾ ਜੇ ਇਸ ਸ਼ਾਂਤੀ ਨੂੰ ਤੁਸੀਂ ਫੀਲ ਕਰਨਾ ਤੇ ਤੁਸੀਂ ਡਾਕਟਰਾਂ ਦੀਆਂ ਦਵਾਈਆਂ ਨਹੀਂ ਖਾਣੀਆਂ, ਜਾਂ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਇਹ ਬਿਮਾਰੀਆਂ ਦੀਆਂ ਪਰੇਸ਼ਾਨੀਆਂ 'ਚ ਨਹੀਂ ਫਸਣਾ, ਤਾਂ ਤੁਸੀਂ ਆਪਣੇ ਟਾਈਮ ਕੱਢ ਕੇ ਜਾਂ ਆਪਣੇ ਬੱਚਿਆਂ ਨੂੰ ਲੈ ਕੇ, ਜਾਂ ਬੱਚਿਆਂ ਨੂੰ ਵੀ ਇੱਦਾਂ ਦੀ ਗਾਈਡੈਂਸ ਦੇਣਾ ਚਾਹੁੰਦੇ ਹੋ ਤਾਂ ਬੱਚਿਆਂ ਨੂੰ ਲੈ ਕੇ ਤੁਸੀਂ ਇੱਦਾਂ ਦੀ ਜਗ੍ਹਾ 'ਤੇ ਜ਼ਰੂਰ ਆਓ।
ਜ਼ਰੂਰ ਆਓ, ਬਿਲਕੁਲ।
ਤੇ ਅਸੀਂ ਤੁਹਾਨੂੰ ਇੱਦਾਂ ਦੀ ਜਗ੍ਹਾ ਹੋਰ ਵਿਜ਼ਿਟ ਕਰਾਵਾਂਗੇ ਤੇ ਅਸੀਂ ਇੱਦਾਂ ਦੀ ਜਗ੍ਹਾ 'ਤੇ ਜਾਂਦੇ ਰਵਾਂਗੇ ਤੇ ਤੁਹਾਨੂੰ ਘੁਮਾਉਂਦੇ ਰਵਾਂਗੇ।
ਤੇ।